ਆਮ ਆਦਮੀ ਪਾਰਟੀ ਨੂੰ ਅਣਗੌਲਿਆ ਨਹੀਂ ਜਾ ਸਕਦਾ, ਪਰ ਸ਼੍ਰੋਮਣੀ ਅਕਾਲੀ ਦਲ ਲਈ ਆਪ ਚੁਣੌਤੀ ਨਹੀਂ। ਪੇਂਡੂ ਵਿਕਾਸ ਤੇ ਪੰਚਾਇਤ ਮੰਤਰੀ ਸਿਕੰਦਰ ਸਿੰਘ ਮਲੂਕਾ ਦਾ ਦਾਅਵਾ। ਕਿਸੇ ਵੀ ਸੀਟ ਤੋਂ ਅਰਵਿੰਦ ਕੇਜਰੀਵਾਲ ਨੂੰ ਹਰਾ ਸਕਦਾ ਹਾਂ।
ਹਾਂ, ਰਾਮਪੁਰੇ ਫੂਲ ਤੇ ਤਾਂ 100% ਹੀ ਹਰਾ ਦੂੰਗਾ। ਮੈਨੂੰ ਤਾਂ ਲੱਗਦਾ ਕਿਸੇ ਹਲਕੇ ਤੋਂ ਵੀ ਕੇਜਰੀਵਾਲ ਆ ਜਾਏ, ਮੈਂ ਪੰਜਾਬ 'ਚ ਉੱਥੇ ਹਰਾ ਦੂੰਗਾ, ਜਿੱਥੋਂ ਮਰਜ਼ੀ ਆ ਜਾਏ। ਪਾਰਟੀ ਜੇ ਮੈਨੂੰ ਕਹੂਗੀ ਲੜੋ ਕੇਜਰੀਵਾਲ ਦੇ ਖਿਲਾਫ, ਦਿੱਲੀ ਜਾ ਕੇ ਮੈਂ ਲੜੂੰਗਾ। ਪੰਜਾਬ 'ਚ ਤਾਂ ਲੜਨਾ ਮੇਰੇ ਵਾਸਤੇ ਕੋਈ ਔਖਾ ਹੀ ਨਹੀਂ ਹੈਗਾ।
ਪੂਰਾ ਇੰਟਰਵਿਊ ABP ਸਾਂਝਾ ਤੇ। ਹਰਿਆਣਾ ਵਿੱਚ ਹਾਲਾਤ ਸੁਧਰੇ, ਚੰਡੀਗੜ੍ਹ ਦਿੱਲੀ ਨੈਸ਼ਨਲ ਹਾਈਵੇ ਸਮੇਤ ਕਈ ਸੜਕਾਂ ਤੇ ਰੇਲ ਪਟੜੀਆਂ ਤੋਂ ਪ੍ਰਦਰਸ਼ਨਕਾਰੀ ਹਟੇ। ਸੜਕੀ ਤੇ ਰੇਲ ਆਵਾਜਾਈ ਹੌਲੀ-ਹੌਲੀ ਹੋ ਰਿਹਾ ਹੈ ਸ਼ੁਰੂ। ਸੁਰੱਖਿਆ ਵਜੋਂ ਪ੍ਰਸ਼ਾਸਨ ਵਰਤ ਰਿਹਾ ਚੌਕਸੀ। ਜਾਟ ਅੰਦੋਲਨ ਤੋਂ ਬਾਅਦ ਪਹਿਲੀ ਵਾਰ ਰੋਹਤਕ ਪਹੁੰਚੇ ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਨੂੰ ਕਰਨਾ ਪਿਆ ਲੋਕਾਂ ਦੇ ਰੋਸ ਦਾ ਸਾਹਮਣਾ। ਹਿੰਸਕ ਅੰਦੋਲਨ ਕਾਰਨ ਪ੍ਰਭਾਵਿਤ ਹੋਏ ਲੋਕਾਂ ਨੇ ਦੁਕਾਨਾਂ ਸਾੜਨ ਤੇ ਲੁੱਟਣ ਵਾਲਿਆਂ ਖਿਲਾਫ ਸਖਤ ਕਾਰਵਾਈ ਦੀ ਕੀਤੀ ਮੰਗ। ਮੁੱਖ ਮੰਤਰੀ ਨੇ ਦਵਾਇਆ ਦੋਸ਼ੀਆਂ ਨੂੰ ਸਖਤ ਸਜ਼ਾ ਦਿਵਾਉਣ ਦਾ ਭਰੋਸਾ।
जिन दंगाइयों ने, जिन उपद्रवियों ने दुकानें जलाई हैं अथवा सामान लूटा है, उनकी पहचान करके उनके खिलाफ भी कार्रवाई पूरी की जाएगी।
ਅੰਮ੍ਰਿਤਸਰ ਦੇ ਗੋਪਾਲ ਨਗਰ 'ਚ ਇੱਕ ਮੰਦਰ 'ਚੋਂ ਬਰਾਮਦ ਸੇਵਾਦਾਰ ਦੀ ਲਾਸ਼, ਤੇਜ਼ਧਾਰ ਹਥਿਆਰਾਂ ਨਾਲ ਕੀਤਾ ਗਿਆ ਕਤਲ। ਰਖਵਾਲੀ ਲਈ ਰਾਤ ਨੂੰ ਮੰਦਰ 'ਚ ਹੀ ਸੌਂਦਾ ਸੀ ਸੇਵਾਦਾਰ ਵੀਰਕਰਨ। ਮੰਗਲਵਾਰ ਸਵੇਰ ਮੱਥਾ ਟੇਕਣ ਆਏ ਸ਼ਰਧਾਲੂ ਨੇ ਲਾਸ਼ ਦੇਖ ਕੀਤਾ ਪੁਲਿਸ ਨੂੰ ਸੂਚਿਤ। ਅਣਪਛਾਤਿਆਂ ਖਿਲਾਫ ਮਾਮਲਾ ਦਰਜ। ਸੰਗਰੂਰ ਦੇ ਪਿੰਡ ਭਦੌੜ 'ਚ ਸਟੇਟ ਬੈਂਕ ਆਫ ਪਟਿਆਲਾ ਦੇ ATM 'ਚੋਂ ਕਰੀਬ 6 ਲੱਖ ਚੋਰੀ। ਮੁਲਜ਼ਮਾਂ ਦੀਆਂ ਤਸਵੀਰਾਂ CCTV ਵਿੱਚ ਕੈਦ। ATM machine ਪੁੱਟ ਕੁਝ ਦੂਰੀ ਤੇ ਸੁੱਟ ਕੇ ਚਲੇ ਗਏ ਮੁਲਜ਼ਮ। ਮੰਗਲਵਾਰ ਸਵੇਰ 4 ਵਜੇ ਦਿੱਤਾ ਵਾਰਦਾਤ ਨੂੰ ਅੰਜਾਮ। ਪੁਲਿਸ ਨੇ ਜਾਂਚ ਕੀਤੀ ਸ਼ੁਰੂ।